ਮੈਡਮ ਜੀ, ਰੈੱਡ ਕਰਾਸ ਵੱਲੋਂ ਇਹ ਲਾਇਆ ਗਿਆ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਰੈੱਡ ਕਰਾਸ ਵੱਲੋਂ ਮਾਨਨੀਯ ਜ਼ਿਲ੍ਹਾਧੀਸ਼ ਜੀ ਦੇ ਮਾਰਗਦਰਸ਼ਨ ਦੇ ਵਿੱਚ ਚੜ੍ਹਦਾ ਸੂਰਜ ਜਿਹੜਾ ਹੈਗਾ ਇਹ ਲਾਇਆ ਗਿਆ ਹੈ। ਇੱਕ ਤਾਂ ਜਨਤਾ ਨੂੰ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਪਲਾਸਟਿਕ ਮੁਕਤ ਹੋਵੋ। ਪਲਾਸਟਿਕ ਜਿਹੜਾ ਹੈਗਾ ਪਰਿਆਵਰਨ ਲਈ ਵੀ ਖਤਰਨਾਕ ਹੈ, ਸਾਡੀ ਸਿਹਤ ਲਈ, ਸਰੀਰ ਲਈ ਵੀ ਖਤਰਨਾਕ ਹੈ, ਜਾਨਵਰ ਖਾ ਲੈਂਦੇ ਆ, ਉਹ ਵੀ ਮਰਦੇ ਆ, ਉਹਨਾਂ ਲਈ ਵੀ ਖਤਰਨਾਕ ਹੈ। ਤੇ ਸਮਾਜ ਵਿੱਚ ਇੱਕ ਬਦਲਾਵ ਲਿਆਉਣਾ ਹੈ ਔਰ ਇਹ ਬਦਲਾਵ ਇੱਕ ਚੰਗੀ ਸੋਚ ਨਾਲ ਹੀ ਲਿਆਇਆ ਜਾ ਸਕਦਾ ਹੈ। ਔਰ ਇਹਦੇ ਵਿੱਚ ਅਸੀਂ ਲੋਕਾਂ ਨੂੰ ਇਹ ਸੰਦੇਸ਼ ਦੇ ਰਹੇ, ਜਿਹੜੇ ਚਿੰਤਪੁਰਨੀ ਮਾਤਾ ਦੇ ਮੇਲੇ ਤੇ ਜਾ ਰਹੇ ਆ ਸ਼ਰਧਾਲੂ, ਉਹਨਾਂ ਦੀ ਯਾਤਰਾ ਸੁਖਦ ਔਰ ਸੁਗਮ ਹੋਵੇ। ਰੈੱਡ ਕਰਾਸ ਵੱਲੋਂ ਵੀ ਡੇਲੀ ਯੂਜ਼ ਦੀਆਂ ਚੀਜ਼ਾਂ, ਸਾਬਣ, ਟੁੱਥਬਰਸ਼, ਪੇਸਟ, ਤੇਲ ਔਰ ਸੈਨੀਟਰੀ ਨੈਪਕਿਨ ਲੇਡੀਜ਼ ਨੂੰ ਫ੍ਰੀ ਦਿੱਤੇ ਜਾ ਰਹੇ ਹੈ। ਮੈਡੀਕਲ ਸੇਵਾ ਦਾ ਲੰਗਰ ਲਗਾਇਆ ਗਿਆ, ਕਿਉਂਕਿ ਯਾਤਰੀ ਇੰਨੀ ਦੂਰੋਂ ਚੱਲਦੇ ਆ, ਥਕਾਵਟ ਹੈ, ਬੁਖਾਰ ਹੈ, ਇਰੀਟੇਸ਼ਨ, ਥੋੜਾ ਬਹੁਤ ਪ੍ਰੋਬਲਮਸ ਹੋ ਜਾਂਦੀਆਂ ਫਿਜ਼ੀਕਲ। ਤੇ ਉਹਦੇ ਵਿੱਚ ਅਸੀਂ ਜਨਤਾ ਦੀ ਤੋਂ ਵੀ ਅਪੀਲ ਕਰਦੇ ਹਾਂ ਕਿ ਐਨਜੀਓਜ਼ ਵੀ ਸਾਰੇ ਐਫਰਟ ਕਰ ਰਹੇ ਆ ਕਿ ਸਮਾਜ ਨੂੰ ਸੰਦੇਸ਼ ਦਿੱਤਾ ਜਾਵੇ, ਲੰਗਰ ਵਿੱਚ ਸਟੀਲ ਦੇ ਬਰਤਨ ਯੂਜ਼ ਕੀਤੇ ਜਾਣ ਔਰ ਜਿਹੜਾ ਕੂੜਾ ਕਰਕਟ ਜਾਂ ਛਿਲਕੇ ਜੋ ਵੀ ਹੈ ਗਾਰਬੇਜ, ਉਹਨੂੰ ਡਸਟਬਿਨ ਚ ਪਾਇਆ ਜਾਵੇ ਔਰ ਉਹਨੂੰ ਡਿਸਪੋਜ਼ ਆਫ ਕਾਰਪੋਰੇਸ਼ਨ ਨੇ ਇੰਤਜ਼ਾਮ ਬੜੇ ਕੀਤੇ ਆ ਟਰਾਲੀਆਂ ਨਾਲ ਕਿ ਉਹਨੂੰ ਠੀਕ ਜਗ੍ਹਾ ਤੇ ਡੰਪ ਕੀਤਾ ਜਾਏ। ਅਸੀਂ ਜਨਤਾ ਤੋਂ ਵੀ ਸਹਿਯੋਗ ਦੀ ਅਪੀਲ ਕਰਦੇ ਹਾਂ ਕਿ ਜਨਤਾ ਵੀ ਇਸ ਸਾਫ਼ ਸਫਾਈ ਨੂੰ ਕਾਇਮ ਰੱਖਣ ਲਈ, ਜਿਸ ਤੇ ਪਰਿਆਵਰਨ ਸਾਡਾ ਸਾਫ਼ ਹੋਵੇ ਤਾਂ ਕਿ ਜਨਤਾ ਦੀ ਸਿਹਤ ਸਭ ਠੀਕ ਰਹਿ ਸਕੇ, ਉਹ ਵੀ ਯੋਗਦਾਨ ਦੇਣ ਔਰ ਨਿਰਧਾਰਿਤ ਜਗ੍ਹਾ ਤੇ ਕੂੜਾ ਕਰਕਟ ਡਸਟਬਿਨ ਦੇ ਵਿੱਚ ਸੁੱਟਿਆ ਜਾਵੇ।
ਮਾਤਾ ਦੇ ਜਾਣ ਵਾਲੇ ਸ਼ਰਧਾਲੂਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸੀਂ ਮਾਤਾ ਦੇ ਜਾਣ ਵਾਲੇ ਸ਼ਰਧਾਲੂਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦੀ ਸ਼ਰਧਾ ਜਿਹੜੀ ਹੈ ਉਹ ਕਾਇਮ ਰਵੇ ਔਰ ਉਹਨਾਂ ਦੀ ਯਾਤਰਾ ਨੂੰ ਸੁਖਦ ਬਣਾਉਣ ਲਈ ਅਸੀਂ ਸਹਿਯੋਗ ਪਾ ਰਹੇ ਹਾਂ ਰੈੱਡ ਕਰਾਸ ਵੱਲੋਂ। ਉਹਨਾਂ ਨੂੰ ਜ਼ਰੂਰੀ ਚੀਜ਼ਾਂ ਔਰ ਮੈਡੀਕਲ ਸਹਾਇਤਾ ਉਪਲਬਧ ਕਰਵਾ ਰਹੇ ਹਾਂ। ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਆਪਣੀ ਇਸ ਵਾਤਾਵਰਣ ਨੂੰ ਸਵੱਛ ਰੱਖਣ ਲਈ, ਮਾਤਾ ਦੇ ਇਸ ਮਾਰਗ ਨੂੰ ਸਵੱਛ ਰੱਖਣ ਲਈ ਆਪਣਾ ਯੋਗਦਾਨ ਪਾਉਣ ਔਰ ਉਹ ਵੀ ਇਹਨਾਂ ਗੱਲਾਂ ਦਾ ਖਿਆਲ ਰੱਖਣ ਕਿ ਕੋਈ ਰੈਪਰ, ਕੂੜਾ ਕਰਕਟ ਜਾਂ ਕੋਈ ਜੋ ਵੀ ਉਹਨਾਂ ਨੇ ਸਿੱਟਣਾ ਹੈ, ਉਹ ਕੂੜਾਦਾਨ ਦੇ ਵਿੱਚ ਸਿੱਟਣ ਔਰ ਇਸ ਸਫਾਈ ਦੀ ਵਿਵਸਥਾ ਨੂੰ ਰੱਖਣ ਵਿੱਚ ਸਹਿਯੋਗ ਦੇਣ। ਇਹੀ ਸੱਚੀ ਸ਼ਰਧਾਂਜਲੀ ਉਹਨਾਂ ਦੀ ਮਾਤਾ ਦੇ ਪ੍ਰਤੀ ਵੀ ਹੋਏਗੀ।